ਤੁਸੀਂ ਸਾਡੇ ਸ਼ੋਰੂਮ ਤੇ ਆਏ ਹੋ ਸਰ, ਅਸੀਂ ਇੱਕ ਹੋਰ ਧਮਾਕੇਦਾਰ ਆਫਰ ਦੇਣ ਜਾ ਰਹੇ ਹੈਗੇ ਆ। ਅੱਜ ਤਰੀਕ 27 ਸਤੰਬਰ, ਟਾਈਮ ਸ਼ਾਮ ਦੇ 5:30 ਵਜੇ ਜੀ। ਕਲੋਜ਼ਿੰਗ ਦਾ ਟਾਈਮ ਹੈ ਸਾਡਾ ਜੀ। ਧਮਾਕੇਦਾਰ ਆਫਰ ਕੀ ਹੈਗੀ ਹੈ ਜੀ? ਕੱਲ ਨੂੰ ਜਿਹੜਾ ਵੀ ਕਸਟਮਰ ਸਾਡੇ ਕੋਲ ਪਹਿਲਾਂ ਆ ਗਿਆ ਜੀ, ਉਸ ਨੂੰ ਅਸੀਂ ਇਹ ਸਕੂਟਰ ਜਿਹੜਾ ਹੈਗਾ ਆ ਲੈਡ ਬੈਟਰੀਆਂ ਤੋਂ ਵੀ ਸਸਤੇ ਰੇਟ ਦੇ ਵਿੱਚ ਦੇ ਰਹੇ ਹੈਗੇ ਆ ਜੀ। ਸਿਰਫ ਔਰ ਸਿਰਫ 60,000 ਰੁਪਏ ਦੇ ਵਿੱਚ ਲੀਥੀਅਮ ਬੈਟਰੀ ਦੇ ਵਿੱਚ ਆਪਾਂ ਸਕੂਟਰ ਦੇਵਾਂਗੇ ਜੀ, ਜਿਹਦੀ ਪ੍ਰਾਈਸਿੰਗ ਰਹਿਣ ਵਾਲੀ ਹੈ 75,000 ਰੁਪਈਆ। ਮੋਟਾ ਮੋਟਾ 15,000 ਰੁਪਏ ਦਾ ਡਿਸਕਾਊਂਟ। ਤੁਸੀਂ ਦੇਖ ਸਕਦੇ ਹੋ, 60 ਵੋਲਟ 29 ਏਚ ਦੀ ਬੈਟਰੀ ਹੈ ਜੀ, 1.8 ਕਿਲੋਵਾਟ, 70 ਤੋਂ 75 ਕਿਲੋਮੀਟਰ ਦੀ ਰਨਿੰਗ ਰਹਿਣ ਵਾਲੀ ਹੈਗੀ ਹੈ ਜੀ। 2 ਸਾਲ ਦੀ ਬੈਟਰੀ ਦੀ ਵਾਰੰਟੀ ਰਹਿਣ ਵਾਲੀ ਹੈਗੀ ਹੈ। ਪ੍ਰਾਈਸ ਰਹਿਣ ਵਾਲਾ ਹੈ ਸਿਰਫ ਔਰ ਸਿਰਫ 60,000। ਸਿਰਫ ਵਨ ਡੇ ਦੀ ਸਕੀਮ ਹੈਗੀ ਹੈ, ਇੱਕ ਦਿਨ ਦੀ। ਜਿਹੜਾ ਕਸਟਮਰ ਪਹਿਲਾਂ ਆ ਗਿਆ, ਉਹ ਸਕੀਮ ਨੂੰ ਜਿਹੜਾ ਹੈਗਾ ਗ੍ਰੈਬ ਕਰ ਸਕਦਾ ਹੈਗਾ ਜੀ।
28 ਸਤੰਬਰ 2025, ਸਵੇਰੇ 9 ਵਜੇ ਇਹਨਾਂ ਦਾ ਸ਼ੋਰੂਮ ਖੁੱਲ ਜਾਣਾ ਜੀ। ਆ ਇੱਕ ਵਾਰੀ ਮੋਟਾ ਮੋਟਾ ਜਿਹਾ ਫੇਰ ਸੁਣ ਲਓ ਧਿਆਨ ਨਾਲ ਜੀ, ਦੱਸੋ ਜੀ ਕੀ ਹੋਊਗਾ ਜੀ।
ਇਹ ਸਕੂਟਰ ਜਿਹੜਾ ਹੈਗਾ ਆ, ਤੁਸੀਂ ਦੇਖ ਸਕਦੇ ਹੋ, black colour scooter you light ਦੇ ਵਿੱਚ, 12 ਇੰਚੀ ਟਾਇਰ ਦੇ ਵਿੱਚ, 60 ਵੋਲਟ 29 ਐਚ ਲੀਥੀਅਮ ਬੈਟਰੀ ਦੇ ਵਿੱਚ ਸਿਰਫ ਔਰ ਸਿਰਫ 60,000 ਰੁਪਏ ਦਾ ਤੁਹਾਨੂੰ ਮਿਲਣ ਜਾ ਰਿਹਾ ਜੀ। ਸਿਰਫ ਔਰ ਸਿਰਫ 60,000 ਰੁਪਏ ਦਾ। ਤੁਸੀਂ ਪੂਰਾ ਪੈਨ ਇੰਡੀਆ ਟਰਾਈ ਕਰ ਸਕਦੇ ਹੋ, ਤੁਹਾਨੂੰ ਇਸ ਪ੍ਰਾਈਸ ਦੇ ਵਿੱਚ ਇਹ ਸਕੂਟਰ ਨਹੀਂ ਮਿਲ ਸਕਦਾ।
ਪਰ ਮਿਲੂਗਾ ਉਹਨੂੰ ਜਿਹੜਾ ਸਭ ਤੋਂ ਪਹਿਲਾਂ ਆਊਗਾ।
ਜਿਹੜਾ ਮਿਲੂਗਾ ਉਸ ਕਸਟਮਰ ਨੂੰ, ਸਿਰਫ ਇੱਕ ਕਸਟਮਰ ਨੂੰ, ਜਿਹੜਾ ਸਭ ਤੋਂ ਪਹਿਲਾਂ ਸਟੋਰ ਤੇ ਵਿਜ਼ਿਟ ਕਰੂਗਾ।
28
28 ਸਤੰਬਰ 2025, ਖੁੱਲਣ ਦਾ ਟਾਈਮ ਸਟੋਰ ਦਾ 9 ਵਜੇ ਤੋਂ ਲੈ ਕੇ ਸ਼ਾਮ ਦੇ 6:30 ਵਜੇ ਦਾ ਹੈ ਜੀ। ਜਿਹੜਾ ਪਹਿਲਾਂ ਆ ਗਿਆ, ਉਹ ਇਸ ਨੂੰ ਡੀਲ ਨੂੰ ਗ੍ਰੈਬ ਕਰ ਸਕਦਾ ਹੈਗਾ ਆ। ਸੇਮ ਹੀ ਕਲਰ ਮਿਲੇਗਾ ਜੀ, ਹੋਰ ਕੁਝ ਨਹੀਂ ਮਿਲੇਗਾ ਜੀ। ਆਹੀ ਸਕੂਟਰ ਖੜਾ ਹੈ ਜੀ, ਅਸੀਂ ਤਿਆਰ ਕਰਕੇ ਖੜਾ ਕਰਤਾ ਜੀ ਹੁਣ।
ਇੱਕ ਦਿਨ ਦੀ ਹੀ ਆਫਰ ਹੈ ਬਸ ਇਹ।
ਇੱਕ ਦਿਨ ਦੀ ਹੀ ਆਫਰ ਹੈ ਜੀ ਸਿਰਫ ਇਹ।
ਲਓ ਜੀ, ਇੱਕ ਦਿਨ ਦੀ ਹੀ ਆਫਰ ਹੈ। 28 ਸਤੰਬਰ 2025 ਸਵੇਰੇ 9 ਵਜੇ ਆਫਰ ਸਟਾਰਟ ਹੋਣੀ ਹੈ। ਸੰਡੇ ਵਾਲਾ ਦਿਨ ਹੈ ਜੀ। ਸਭ ਤੋਂ ਪਹਿਲਾਂ ਪਹੁੰਚੇਗਾ ਜੀ ਜਿਹੜਾ ਵੀ, ਉਹਨੂੰ ਇਹ ਸਭ ਤੋਂ ਸਸਤਾ ਰੇਟ ਕੀ ਦੱਸਿਆ, ਦੁਬਾਰਾ ਦੱਸ ਦਿਓ।
60,000 ਰੁਪਈਆ ਜੀ, ਸਿਰਫ ਔਰ ਸਿਰਫ 60,000 ਰੁਪਈਆ।
Lithium battery.
Lithium battery 1.8 kilowatt with 2 year lithium battery warranty, motor controller charger 1 year warranty, battery has 2 year warranty.
ਲਓ ਜੀ, Baba Motors Ropar ਜੀ, ਟੈਲੀਫੋਨ ਨੰਬਰ ਵੀ ਦੱਸ ਦਿਓ ਜੀ।
98761 85960, 7009929499।